Corona ਦੀ ਤੀਸਰੀ ਲਹਿਰ ਦਾ ਖਤਰਾ ਹੁਣ ਦਿਨ ਪਰ ਦਿਨ ਵਧਦਾ ਜਾ ਰਿਹਾ ਹੈ, ਜਿਸ ਨੂੰ ਰੋਕਣ ਦੇ ਲਈ ਪੁਲਿਸ ਪ੍ਰਸ਼ਾਸਨ ਅਤੇ ਸਿਹਤ ਵਿਭਾਗ ਵੱਲੋਂ ਸੈਂਪਲਿੰਗ ਲਈ ਥਾਂ-ਥਾਂ ਤੇ ਟੀਮਾਂ ਬਿਠਾਈਆਂ ਜਾ ਰਹੀਆਂ ਨੇ ਅਤੇ ਸਭ ਦੇ ਵਿੱਚ ਇਹਨਾਂ ਤਸਵੀਰਾਂ ਨੇ ਉਸ ਵੇਲੇ ਇੱਕ ਨਵੀਂ ਬਹਿਸ ਛੇੜ ਦਿੱਤੀ ਜਦੋਂ ਸਾਈਕਲ ਤੇ ਆ ਰਹੇ ਇਸ ਸ਼ਖਸ ਨੂੰ ਪੁਲਿਸ ਵਾਲਿਆਂ ਨੇ ਰੋਕ ਕੇ corona ਸੈਂਪਲਿੰਗ ਲਈ ਆਖ ਦਿੱਤਾ ਅਤੇ ਫਿਰ ਜੋ ਪੂਰਾ ਡਰਾਮਾ ਹੋਇਆ ਉਹ ਤੁਹਾਨੂੰ ਵੀ ਹੈਰਾਨ ਕਰ ਦੇਵੇਗਾ, ਜਿਸ ਦੀ ਵੀਡੀਓ ਦੇਖ ਕੇ ਤੁਸੀਂ ਵੀ ਆਪਣੀ ਰਾਏ ਜ਼ਰੂਰ ਦੇਣਾ।
बोलिए, आप ही बोल लीजिए पहले। बाबा आप ही बोलिए। हाँ बोलिए, मैंने बोला आप बोलिए, आप बोलिए, नाम नहीं बोलेंगे, नाम नहीं बोलेंगे। हाँ हाँ आ लीजिए, आ लीजिए, पर्ची नहीं देंगे, आ लीजिए, देख लीजिए कैसा है यार। टेस्ट नहीं आओ, कितने हो गया ठीक है
ਜੇ ਹੁਣ ਕੋਈ ਖਾਣ ਵਾਸਤੇ ਉਹਨਾਂ ਨੇ ਮੂੰਹ ਤੇ ਲਾਉਣਾ ਨਹੀਂ।
कि वो खान रोड बैठे हैं,
ਕਿਹੜਾ ਉਹ ਦੱਸ, ਉਹ
तो खान ਲਈ बैठे हैं,
खान रोड बैठे हैं, वो चेक कर रहे खान रोड और साले बैठे खान बैठे हैं।
ਉਹ ਕੀ ਬੈਠਾ, ਉਹ ਦੇਖ ਕੀ ਬੈਠੇ ਲੈ ਕੇ
तो वो मेडिकल टीम है।
मास्क लगा रखे हैं।
हाँ, लगाया हुआ है, लगाया हुआ है।
ਨਹੀਂ ਤਾਂ ਲਾਇਆ ਨਹੀਂ, ਆ ਲਾਇਆ ਨਹੀਂ।
यही मैंने गलती का मैंने नाश नहीं चढ़ाया।
ਆ ਆ ਇਹਨੂੰ ਕੀ ਕਹਿੰਦਾ ਤੂੰ? ਇਹਨੂੰ ਕੀ ਕਹਿੰਦਾ?
वो खाएंगे तो मास्क उतार के खाएंगे रोटी खाना।
ਹੁਣ ਉਹਨਾਂ ਨੇ ਰੋਟੀ ਖਾਣੀ, ਕੋਈ ਖਾਣਾ ਉੱਥੇ ਰੋਕ ਕੇ ਖਾਊਗੇ।
ਦਰਅਸਲ Jalandhar ਦੇ ਨਕੋਦਰ ਚੌਂਕ ਦੀਆਂ ਇਹ ਤਸਵੀਰਾਂ ਵਿੱਚ ਇਸ ਸ਼ਖਸ ਨੇ ਇਲਜ਼ਾਮ ਲਗਾਇਆ ਹੈ ਕਿ ਜਦੋਂ ਮੇਰੀ ਧੱਕੇ ਨਾਲ ਸੈਂਪਲਿੰਗ ਕੀਤੀ ਜਾ ਰਹੀ ਸੀ ਤਾਂ ਮੈਂ ਵੱਡੇ ਅਧਿਕਾਰੀਆਂ ਨੂੰ ਇਹ ਵੀ ਕਿਹਾ ਹੈ ਕਿ ਮੇਰੇ corona ਵੈਕਸੀਨ ਦੀਆਂ ਡੋਜ਼ਾਂ ਲੱਗੀਆਂ ਹੋਈਆਂ ਨੇ, ਪਰ ਮੇਰੀ ਕਿਸੇ ਨੇ ਇੱਕ ਵੀ ਨਾ ਸੁਣੀ।
बोलिए, आप ही बोल लीजिए पहले। बाबा आप ही बोलिए। हाँ बोलिए, मैंने बोला आप बोलिए, आप बोलिए, नाम नहीं बोलेंगे, नाम नहीं बोलेंगे। हाँ हाँ आ लीजिए, आ लीजिए, पर्ची नहीं देंगे, आ लीजिए, देख लीजिए कैसा है यार। टेस्ट नहीं आओ, कितने हो गया ठीक है। इन्होंने लेडीज ने जबरदस्ती, गुस्सा मत मानिएगा, अब इधर भी दिखाइए हाथ पर्ची। इन्होंने एक मिनट के लिए पर लेडीज बनिए, आपने मेरा हाथ बचा रहे, पकड़ रहे खींच के, मैं अपनी जान बचाएंगे कि आपकी तरफ जाएंगे खींचने के लिए।
ਚਲੋ ਬੋਲੋ ਤੁਸੀਂ।
मैं अपनी cycle एक हाथ में, एक हाथ से लेडीज खींच रही है।
ਉਹ ਬ੍ਰਦਰ, ਮੇਰੀ ਗੱਲ ਸੁਣੋ।
मारा किसने? एक सौ पंद्रह नंबर ने पुलिस वाले ने खींच के ले गया वहाँ पर, खींच के ले गया, धक्का मारा। और दूसरे एक सरदार थे, पग वाला ही सरदार जी थे, वो corona test वाले थे।
ਸ਼ਰਮਾ।
ਕੀ ਗੱਲ ਕੀ ਹੋਈ ਇੱਥੇ?
ਗੱਲ ਸਾਨੂੰ ਪਹਿਲਾਂ ਤਾਂ ਨਹੀਂ ਪਤਾ। ਇੱਧਰੋਂ ਮੈਂ ਚੱਲ ਗਿਆ ਸੀ, ਇੱਧਰੋਂ ਰਕਸ਼ੇ ਵਾਲਾ ਆਇਆ, ਇਹਨਾਂ ਨੇ ਰੋਕਿਆ। ਹੁਣ ਮਾਸਕ ਵਾਸਤੇ ਕਹਿੰਦੇ ਰੋਕਿਆ ਸੀ ਇੱਥੇ ਕਿ ਮਾਸਕ ਨਹੀਂ ਲੱਗਾ, ਕਿ ਚਲੋ ਮਾਸਕ ਨਹੀਂ ਲੱਗਾ, ਚਲਾਨ ਕੱਟ ਲਓ। ਉਹ ਡਾਕਟਰ ਕੋਲ ਲੈ ਆਏ। ਡਾਕਟਰ ਨੇ ਉਹਨੇ ਦੱਸਿਆ ਕਿ ਮੈਂ ਭਾਈ ਡੋਜ਼ ਲੱਗੇ ਹੋਏ ਆ, ਮੇਰਾ corona test ਵੀ ਹੋਇਆ ਆ, ਸਮਝੇ ਕਿ ਨਹੀਂ? ਤੇ ਫਿਰ ਉਹਨਾਂ ਨੇ ਕਿਹਾ ਪਰਚੀ, ਇਹਨੇ ਪਰਚੀ ਵੀ ਦਿਖਾਤੀ। ਫਿਰ ਪਤਾ ਨਹੀਂ ਬਹਿਸਬਾਜ਼ੀ ਇਹਨਾਂ ਦੀ ਹੋਈ, ਅਸੀਂ ਉੱਥੇ ਸਾਹਮਣੇ ਖੜੇ ਦੇਖ ਰਹੇ ਹਾਂ। ਇੱਥੇ ਬਹਿਸਬਾਜ਼ੀ ਹੋਈ, ਇੰਨੇ ਚ ਉਹਨੇ ਮਾਰਨਾ ਸ਼ੁਰੂ ਕਰਤਾ। ਕਹਿੰਦੇ ਵਿੱਚ ਕੋਈ ਲੋਕਲ ਵੀ।
ਮਾਰਿਆ ਕਿਹਨਾਂ ਨੇ?
ਪਹਿਲਾਂ ਤਾਂ ਡ- ਪੁਲਿਸ ਵੱਲੋਂ ਚਪੇੜ ਮਾਰੀ ਗਈ ਆ, ਫਿਰ ਡਾਕਟਰ ਵੱਲੋਂ ਮਾਰੀ ਗਈ ਆ, ਫਿਰ ਕੁਛ ਇੱਥੇ ਲੋਕਲ ਵੀ ਸੀ ਦੋ ਤਿੰਨ, ਸਮਝੇ? ਉਹ ਕੌਣ ਸੀ ਇਹ ਨਹੀਂ ਸਾਨੂੰ ਪਤਾ, ਲੇਕਿਨ ਲੋਕਲ ਵੀ ਸੀਗੇ ਇੱਥੇ ਦੇ ਦੋ ਤਿੰਨ, ਉਹਨਾਂ ਨੇ ਵੀ ਮਾਰਿਆ।
ਡਾਕਟਰ ਵੱਲੋਂ ਵੀ ਮਾਰ ਕੁਟਾਈ ਕੀਤੀ ਗਈ?
ਡਾਕਟਰ ਵੱਲੋਂ ਸਭ ਤੋਂ ਜ਼ਿਆਦਾ ਜੀ। ਉਹ ਜਿਹੜਾ ਡਾਕਟਰ ਸੀ ਫੜਿਆ, ਵਾਈਟ ਮਾਸਕ ਪਾਇਆ ਸੀ, ਉਹਨੇ ਸਭ ਤੋਂ ਜ਼ਿਆਦਾ ਮਾਰ ਕੀਤਾ।
ਅੱਛਾ ਜੀ।
ਦੂਸਰੇ ਪਾਸੇ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਵੱਲੋਂ ਜੋ ਬਿਆਨ ਦਿੱਤੇ ਗਏ ਨੇ ਉਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਣਾ।
ਤੇ ਜਦੋਂ ਡਾਕਟਰ ਦੇ ਕੋਲ ਲੈ ਗਏ ਤੇ ਉਹ ਕਹਿੰਦਾ ਕਿ ਮੈਂ ਮੇਰੇ ਆਲਰੇਡੀ ਪਹਿਲਾਂ ਹੀ ਟੀਕੇ ਲੱਗੇ ਨੇ।
ਤੇ ਉਹਨਾਂ ਨੇ ਡਾਕਟਰ ਨੇ ਸਾਹਿਬ ਨੇ ਕਿਹਾ ਕਿ ਵੀ ਤੁਹਾਡੇ ਜਿਹੜੇ ਟੀਕੇ ਇੰਜੈਕਸ਼ਨ ਲੱਗੇ ਨੇ, ਉਹ ਤਾਂ ਸਾਨੂੰ ਦਿਖਾ ਦਿਓ, ਤੁਹਾਡਾ ਸੈਂਪਲਿੰਗ ਲੈ ਲਈ ਹੈ ਆਪਾਂ।
ਹੂੰ
ਉਹ ਕਹਿੰਦੇ ਮੈਂ ਸੈਂਪਲਿੰਗ ਨਹੀਂ ਕਰਨਾ। ਉਹਨਾਂ ਨੇ ਜਿਹੜਾ ਹੈਗਾ ਉਹ ਮਿਸਬਿਹੇਵ ਕੀਤਾ ਡਾਕਟਰਾਂ ਨਾਲ, ਜਿਹੜੇ ਡਾਕਟਰ ਦੇ ਕਹਿਣ ਦੇ ਮੁਤਾਬਿਕ ਮਿਸਬਿਹੇਵ ਕਰਨ ਤੋਂ ਬਾਅਦ ਉਹਨੇ ਆਪਣਾ ਸਿਰ ਜਿਹੜਾ ਥੱਲੇ ਜ਼ਮੀਨ ਤੇ ਪਟਕਿਆ।
ਹੂੰ ਹੂੰ ਪਰ ਉਹ ਬੰਦੇ ਦਾ ਕਹਿਣਾ ਕਿ ਪੁਲਿਸ ਵੱਲੋਂ ਵੀ ਕੁੱਟਮਾਰ ਕੀਤੀ ਗਈ ਹੈ ਤੇ ਡਾਕਟਰਾਂ ਵੱਲੋਂ ਵੀ,
ਇਹ ਇਨਸੀਡੈਂਟ ਤੇ ਡਾਕਟਰਾਂ ਵਾਲਾ ਵੀ। ਨਹੀਂ, ਕੁੱਟ ਮਾਰ ਦੀ ਇਦਾਂ ਦੀ ਕੋਈ ਗੱਲਬਾਤ ਨਹੀਂ ਹੈ।
ਪਰ ਉਹਦੇ ਖੂਨ ਕਿੱਥੋਂ ਨਿਕਲਿਆ?
ਕੁੱਟ ਤੇ ਉੱਥੇ ਜਿਹੜੀ ਕੁੱਟ ਜਿਹੜੀ ਕਰਵਾ ਦੇ ਸੈਂਪਲਿੰਗ ਕਰਵਾਉਣ ਤੇ ਉੱਥੇ ਪ੍ਰੋਬਲਮ ਆਈ ਹੈ।
ਲੇਡੀਜ਼ ਨੇ ਕੀ ਕੀ ਮਿਸਬਿਹੇਵ ਕੀਤਾ ਉਹਨਾਂ ਨੇ?
ਉਹਨਾਂ ਨੇ ਜਦੋਂ ਰੋਕਿਆ ਇਹਨੂੰ ਕਿ ਵੀ ਤੂੰ ਸੈਂਪਲਿੰਗ ਵਗੈਰਾ ਕਰਵਾ ਲੈ, ਤੇ ਅੱਗੇ ਉਹਨਾਂ ਨੂੰ ਮਤਲਬ ਮਿਸ ਬਿਹੇਵ ਕਰਨ ਲੱਗੇ।
ਬਟ ਜਿਹੜਾ ਬੰਦਾ ਜ਼ਖਮੀ ਹੋਇਆ ਸਰ, ਉਹ ਕਹਿੰਦਾ ਕਿ ਲੇਡੀਜ਼ ਨੇ ਹੱਥ ਪਕੜ ਕੇ ਮੈਨੂੰ ਸਾਈਡ ਤੇ ਖਿੱਚਿਆ ਤੇ ਡਾਕਟਰ ਨੇ ਤੇ ਪੁਲਿਸ ਨੇ ਵੀ ਕੁੱਟਿਆ ਮੈਨੂੰ।
ਇੱਦਾਂ ਦੀ ਤਾਂ ਕੋਈ ਗੱਲਬਾਤ ਸਾਹਮਣੇ ਮੇਰੇ ਆਈ ਨਹੀਂ। ਬਾਕੀ ਉੱਥੇ ਦੀ ਸੀਸੀਟੀਵੀ ਫੁਟੇਜ ਵਗੈਰਾ ਚੈੱਕ ਕਰ ਲੈਂਦੇ, ਜੋ ਵੀ ਇਨਸੀਡੈਂਟ ਉੱਥੇ ਸਾਹਮਣੇ ਹੋਇਆ ਉਹ ਸੀਸੀਟੀਵੀ 'ਚ ਕਿਤੇ
ਸਰ, ਇੱਕ ਹੋਰ ਸਵਾਲ ਹੈ ਕਿ ਜੇ ਅਗਰ ਦੋ ਡੋਜ਼ ਉਹਨੂੰ ਪਹਿਲਾਂ ਹੀ ਲੱਗਿਆ ਸੀ, ਫਿਰ ਰੋਕਿਆ ਕਿਉਂ ਗਿਆ? ਕਿ ਦੋ ਡੋਜ਼ ਦਾ ਮਤਲਬ ਹੈ ਕਿ ਉਹਨੂੰ ਜੇ ਵੈਕਸੀਨ ਲੱਗੀ, ਉਹਨੂੰ ਭੇਜਿਆ ਕਿਉਂ ਨਹੀਂ ਗਿਆ ਨਾਕੇ ਤੋਂ?
ਜੇ ਦੋ ਡੋਜ਼ ਉਹਦੇ ਲੱਗੀ ਹੈ ਤਾਂ ਉਹਦਾ ਪ੍ਰੂਫ ਚੈੱਕ ਕਰਾ ਲੈਣਾ।
ਸਰ, ਉਹ ਪ੍ਰੂਫ ਦਿਖਾ ਰਿਹਾ ਆਪਣਾ।
ਡਾਕਟਰ ਨੇ ਤਾਂ ਪ੍ਰੂਫ ਚੈੱਕ ਕਰਨ ਨੂੰ ਕਿਹਾ, ਪ੍ਰੂਫ ਉਹਨੇ ਨਹੀਂ ਦਿਖਾਏ।
ਸਰ, ਉਹ ਕਹਿੰਦਾ ਕਿ ਮੈਂ ਪ੍ਰੂਫ ਕਹਿੰਦਾ ਮੈਂ ਪ੍ਰੂਫ ਦਿਖਾਇਆ, ਪਰ ਉਹਦੇ ਅਗੇਂਸਟ ਮੈਨੂੰ
ਜੇ ਪ੍ਰੂਫ ਹੈਗਾ ਤਾਂ ਦਿਖਾ ਦਿਓ, ਸਾਨੂੰ ਵੀ ਦਿਖਾ ਦਿਓ, ਉਹਨਾਂ ਨੂੰ ਵੀ ਦਿਖਾ ਦਿਓ ਜਿਹੜੇ ਡਾਕਟਰ।
ਸਰ, ਸਾਹਮਣੇ ਵਿਅਕਤੀ ਬੈਠਾ, ਉਹਦੇ ਵੱਲੋਂ ਕਿਹਾ ਜਾ ਰਿਹਾ ਕਿ ਮੇਰੇ ਦੋ ਡੋਜ਼ ਲੱਗੀਆਂ ਹੋਈਆਂ ਆਲਰੇਡੀ।
ਹਾਂਜੀ, ਤੁਸੀਂ ਜਿਹੜਾ ਹੈਗਾ ਉਹਨਾਂ ਦੇ ਪ੍ਰੂਫ ਚੈੱਕ ਕਰ ਲਏ? ਤੁਸੀਂ ਚੈੱਕ ਕਰ ਲਏ ਪ੍ਰੂਫ?
ਹਾਂਜੀ ਹਾਂਜੀ, ਦੋਨੋਂ ਸਲਿੱਪਾਂ ਦਿਖਾ ਦਿਓ ਉਹਨੇ।
ਹਾਂ, ਤਾਂ ਫਿਰ ਉਹ ਡਾਕਟਰ ਨੇ ਜਿਹੜੇ ਪ੍ਰੂਫ ਦਿਖਾ ਦਿੰਦਾ ਤਾਂ ਉਹ ਇੱਦਾਂ ਦੀ ਕੋਈ ਗੱਲਬਾਤ ਨਹੀਂ ਸੀਗੀ ਜੇ ਇੰਨੀ ਅੱਗੇ ਗੱਲ ਵਧਣ ਵਾਲੀ ਸੀਗੀ ਉੱਥੇ।
ਸਰ, ਇੱਕ ਸਵਾਲ, ਉਹ ਕਹਿੰ- ਬੰਦੇ ਦਾ ਕਹਿਣਾ ਕਿ ਮੈਨੂੰ ਜ਼ਬਰਦਸਤੀ ਆਪਣੀ ਗੱਡੀ 'ਚ ਬਿਠਾ ਕੇ ਲੈ ਕੇ ਆ ਰਹੇ ਸੀਗੇ ਪੁਲਿਸ ਵਾਲੇ।
ਕੌਣ? ਪੁਲਿਸ ਵਾਲੇ ਤੇ ਇਸ ਕਰਕੇ ਕਿ ਉਹਦੇ ਸੱਟ ਲੱਗੀ ਸੀ, ਆਪਾਂ ਸਿਵਲ ਹਸਪੀਟਲ ਲੈ ਕੇ ਆ ਰਹੇ ਸੀ, ਨਾ ਕਿ ਆਪਾਂ ਇਹ- ਇਹਨੂੰ ਗਲਤ ਨਾ ਇੰਟਰਪ੍ਰੀਟ ਕਰੋ ਕਿ ਆਪਾਂ ਉਹਨੂੰ ਕਿਤੇ ਲੈ ਕੇ ਜਾ ਰਹੇ ਸੀ। ਆਪਾਂ ਤਾਂ ਜਸਟ ਉਹਦਾ ਇਲਾਜ ਕਰਾਉਣ ਵਾਸਤੇ ਇੱਥੇ ਲਿਆ ਰਹੇ ਸੀ।
ਪਰ ਜੋ ਤਸਵੀਰਾਂ ਦੇਖਣ ਨੂੰ ਮਿਲੀਆਂ ਕਿ ਜ਼ਬਰਦਸਤੀ ਅ, ਇੱਕ ਮਰੀਜ਼ ਸੀ, ਇੱਕ ਮਰੀਜ਼ ਨੂੰ ਆਪਾਂ ਆਰਾਮ ਨਾਲ ਲੈ ਕੇ ਆ ਰਹੇ ਸੀ, ਜ਼ਬਰਦਸਤੀ ਗੱਡੀ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ।
ਜ਼ਬਰਦਸਤ ਜ਼ਬਰਦਸਤੀ ਨਹੀਂ, ਉਹ ਥੋੜਾ ਜਿਹਾ ਫਰਸਟ੍ਰੇਟ ਜਿਹਾ ਹੋ ਰਿਹਾ ਸੀ, ਇਸ ਕਰਕੇ ਜੇਕਰ ਨਹੀਂ ਆਉਣਾ ਚਾਹੁੰਦਾ ਤਾਂ ਉਹ ਆਪਣੀ ਪ੍ਰਾਈਵੇਟ ਵਹੀਕਲ ਤੇ ਆ ਗਿਆ। ਉਹ ਤੋਂ ਬਾਅਦ ਉਹ ਕਹਿੰਦਾ ਮੈਂ ਆਪਣੀ ਵਹੀਕਲ ਤੇ ਆਉਣਾ ਤਾਂ ਆਪਣੇ ਵਹੀਕਲ ਤੇ ਆ ਜਾਣਾ, ਉਹਦੇ ਨਾਲ ਜਿਹੜੇ ਸੀਗੇ।
ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਗੱਲ ਲੋਕਾਂ ਦੀ ਸਿਹਤ ਦੀ ਹੈ, ਪਰ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਵੀ ਇਹ ਦੱਸੋ ਕਿ ਇਹ ਸਾਈਕਲ ਵਾਲਾ ਸਹੀ ਹੈ ਜਾਂ ਫਿਰ ਦੂਸਰੇ ਅਧਿਕਾਰੀ। S M Z Punjab ਦੇ ਲਈ Jalandhar ਤੋਂ ਸੁਖਜਿੰਦਰ ਸਿੰਘ ਦੀ report।
For latest updates, like and follow our Facebook page S M Z News and don't forget to subscribe our YouTube channel and press the bell icon.